ਹੈਲੋ ਗਾਇਸ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ subscribe, share, like and comment ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਣਾ ਰਹੇ ਹਾਂ ਜੀ ਅੱਜ ਮੈਗੀ ਬੱਚਿਆਂ ਲਈ। ਆਪਾਂ ਨੇ ਇਹਦੇ ਵਿੱਚ ਪਿਆਜ਼ ਕੱਟ ਕੇ ਪਾ ਲਏ ਨੇ। ਇੱਧਰ ਸ਼ਿਮਲਾ ਮਿਰਚ ਤੇ ਟਮਾਟਰ ਆਪਣਾ ਕੱਟ ਕੇ ਰੱਖਿਆ ਹੋਇਆ, ਵਿੱਚ ਇਹ ਪਾਵਾਂਗੇ। ਐਂ ਤਾਂ ਪਿਆਜ਼ ਨੇ ਜਿਹੜੇ ਬਰਾਊਨ ਹੋ ਜਾਣ, ਫਿਰ ਉਹ ਤੋਂ ਬਾਅਦ ਅੱਗੇ ਇਹ ਗੈਸ ਘੱਟ ਚੱਲਦਾ ਹੈ ਨਾ?
ਹਾਂਜੀ।
ਤੇਜ਼ ਨਹੀਂ ਹੈਗਾ ਇਹ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ।
ਹਾਂਜੀ।
ਹਾਂਜੀ, ਆ ਸਾਡੀ ਗੁਗਲੂ ਮੁਗਲੂ ਅਵਨੀਤ, ਮੇਰੀ ਭਤੀਜੀ ਲਾਡੋ ਰਾਣੀ ਹੈ ਨਾ।
ਅਵਨੀਤ।
ਅਸੀਂ ਆਏ ਹੋਏ ਜੀ ਸਵਰੀਤ ਦੇ ਨਾਨਕੇ ਪਿੰਡ। ਇੱਥੇ ਸਾਡੀ ਸਿਮਰਨ ਬਣਾ ਰਹੀ ਹੈ ਮੈਗੀ। ਉਹ ਤਾਂ ਪਿਆਜ਼ ਬਹੁਤ ਬਰੀਕ ਕੱਟਦੇ ਆ ਹਨਾ। ਚੱਲ ਬਣਾ ਭਾਈ, ਦੇਖਦੇ ਹਾਂ। ਇੱਧਰ ਐਸ਼ਵੀਰ ਪਾਈ ਫਿਰਦਾ ਗੋਲਡ ਦੀ ਚੈਨ।
Hello guys.
ਚਲੋ ਬਈ ਤੁਸੀਂ ਖੇਡੋ ਬੱਚੇ, ਅਸੀਂ ਬਣਾ ਰਹੇ ਹਾਂ, ਦੀਦੀ ਬਣਾ ਰਹੀ ਹੈ।
ਓਕੇ, ਠੀਕ ਹੈ। ਓਕੇ। ਤੇ ਗਾਇਸ, ਹੁਣ ਆਪਣੇ ਪਿਆਜ਼ ਗੋਲਡਨ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ। ਤੇ ਗਾਇਸ, ਹੁਣ ਆਪਣੇ ਪਿਆਜ਼ ਗੋਲਡਨ ਬਰਾਊਨ ਹੋ ਚੁੱਕੇ ਨੇ, ਇਸ ਲਈ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ। ਤੇ ਗਾਇਸ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸ਼ਿਮਲਾ ਮਿਰਚ। ਤੇ ਗਾਇਸ, ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਮੈਗੀ ਮਸਾਲਾ, ਜੋ ਕਿ ਆਪਸ਼ਨਲ ਹੈ।
ਲੂਣ ਮਿਰਚ ਪਾ ਲਈ ਥੋੜਾ ਜਿਹਾ ਮੈਡਮ।
ਗਾਇਸ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੈਗੀ ਮਸਾਲਾ।
ਤੇ ਗਾਈਜ਼, ਹੁਣ ਆਪਣਾ ਮੈਗੀ ਦਾ ਤੜਕਾ ਬਿਲਕੁਲ ਰੈਡੀ ਹੈ। ਤੇ ਜਦੋਂ ਪਾਣੀ ਦੇ ਵਿੱਚ ਹਲਕਾ ਜਿਹਾ ਉਬਾਲ ਆ ਗਿਆ ਤਾਂ ਉਸ ਸਟੇਜ 'ਤੇ ਆਪਾਂ ਇਹਦੇ ਵਿੱਚ ਮੈਗੀ ਐਡ ਕਰਾਂਗੇ। ਤੇ ਗਾਈਜ਼, ਹੁਣ ਇਹਦੇ ਵਿੱਚ ਉਬਾਲ ਆਉਣੀ ਸ਼ੁਰੂ ਹੋ ਗਈ ਹੈ। ਇਸ ਸਟੇਜ 'ਤੇ ਜਾ ਕੇ ਆਪਾਂ ਇਹਦੇ ਵਿੱਚ ਮੈਗੀ ਐਡ ਕਰਾਂਗੇ। ਤੇ ਗਾਈਜ਼, ਹੁਣ ਇਹਦੇ ਵਿੱਚ ਆਪਾਂ ਮੈਗੀ ਐਡ ਕਰਾਂਗੇ। ਤੇ ਗਾਈਜ਼, ਹੁਣ ਆਪਾਂ ਮੈਗੀ ਦੇ ਪੀਸਸ ਕਰਾਂਗੇ। ਤੇ ਆ ਸੌਫਟ ਹੋਣੀ ਸ਼ੁਰੂ ਹੋ ਗਈ ਹੈ ਮੈਗੀ ਹੁਣ, ਇਸ ਲਈ ਇਹਦੇ ਪੀਸਸ ਕਰਨਾ ਈਜ਼ੀ ਹੈ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰਾਂਗੇ ਇਹਦੇ ਵਿੱਚ, ਤਾਂ ਕਿ ਆਪਣੀ ਮੈਗੀ ਦਾ ਐਂਡ ਰਿਜ਼ਲਟ ਵਧੀਆ ਆਵੇ। ਤੇ ਗਾਈਜ਼, ਹੁਣ ਆਪਣੀ ਮੈਗੀ ਸੌਫਟ ਹੋ ਗਈ ਹੈ ਤੇ ਇਹਦੇ ਵਿੱਚ ਮਿਕਸ ਤੇ ਆਪਣੀ ਮੈਗੀ ਮਸਾਲੇ ਦੇ ਵਿੱਚ ਮਿਕਸ ਹੋਣੀ ਵੀ ਸ਼ੁਰੂ ਹੋ ਗਈ ਹੈ, ਜਿਹੜਾ ਆਪਾਂ ਤੜਕਾ ਰੈਡੀ ਕੀਤਾ ਸੀਗਾ। ਤੇ ਗਾਈਜ਼, ਹੁਣ ਆਪਣੀ ਮੈਗੀ ਦੇ ਵਿੱਚੋਂ ਸੋਹਣੀ ਸਮੈਲ ਆਉਣੀ ਸਟਾਰਟ ਹੋ ਗਈ। ਤੇ ਗਾਈਜ਼, ਹੁਣ ਆਪਾਂ ਹੌਲੀ ਹੌਲੀ ਆਪਣੀ ਮੈਗੀ ਦੀ ਸਾਈਡ ਚੇਂਜ ਕਰਦੇ ਰਹਾਂਗੇ। ਜਿਹੜੀ ਨੀਚੇ ਮੈਗੀ ਉਹਨੂੰ ਉੱਪਰ ਲਿਆਵਾਂਗੇ ਤੇ ਜਿਹੜੀ ਨੀਚੇ ਉਹ ਉੱਪਰ, ਤਾਂ ਕਿ ਉਹ ਇਕੁਅਲੀ ਪੱਕ ਜਾਵੇ।
ਲਓ ਜੀ, ਸਿਮਰਨ ਨੇ ਆਪਣੀ ਨੇ ਮੈਗੀ ਬਣਾ ਲਈ। ਚਲੋ ਵੀ ਬੱਚੇ, ਹੁਣ ਸਰਵ ਕਰਿਓ।
ਹਾਂਜੀ, ਉਹ ਦੇਖਣ ਨੂੰ ਕਿੰਨੀ ਟੇਸਟੀ ਲੱਗ ਰਹੀ ਹੈ ਨਾ।
ਹਾਂ।
ਤੇ ਗਾਈਜ਼, ਆ ਦੇਖੋ ਕਿੰਨੇ ਛੋਟੇ ਛੋਟੇ ਅੰਗੂਰ ਲੱਗੇ ਹੋਏ ਨੇ ਅੰਗੂਰਾਂ ਦੀ ਬੇਲ ਨੂੰ।
ਵਿੱਚ ਵਿੱਚ ਮਿੱਠੇ ਅੰਗੂਰ ਵੀ ਨੇ, ਖੱਟੇ ਵੀ ਨੇ।
ਸੰਤਰਾ ਜਿਹਾ ਹੁੰਦਾ ਸੁੱਕਦਾ ਜਾਂਦਾ, ਧੁੱਪ ਨਾਲ ਸਾਰੇ ਦਰਖਤ ਸੁੱਕ ਰਹੇ ਨੇ। ਆਲਣਾ ਮਾਰ ਕੇ ਦੇਖੀ, ਆਲਣਾ ਮਾਰ ਕੇ ਚਿੜੀਆਂ ਨੇ ਤੇ ਛੋਟਾ ਜਿਹਾ ਆਹ ਉੱਪਰ ਸਾਹਮਣੇ।
ਹਾਂਜੀ ਅੰਮਾ, ਧੁੱਪ ਬਹੁਤ ਹੋ ਗਈ। ਕਿੱਥੇ ਅੰਮਾ ਜੀ? ਹਾਂਜੀ, ਹੋ ਰਿਹਾ।
ਹਾਂ, ਛੋਟਾ ਜਿਹਾ ਆਲਣਾ ਬਣਾ।
ਧੁੱਪ ਕਰਕੇ ਮੈਂ ਸਾਰੇ ਦਰਖਤ ਸੁੱਕਣੇ ਸ਼ੁਰੂ ਹੋ ਗਏ। ਬਹੁਤ ਹੱਦ ਤੋਂ ਵੱਧ ਧੁੱਪ ਆ।
ਧੁੱਪ ਤੇਜ਼ ਆ ਨਾ। ਇੱਧਰ ਬੱਚਿਆਂ ਨੇ ਬਣਾਏ ਨੇ ਕੇਕ ਮਿੱਟੀ ਦੇ।
ਹਾਂਜੀ, ਮੈਂ ਬਣਾਇਆ ਸੀਗਾ, ਆ ਵਨੀਤ ਨੇ ਬਣਾਇਆ ਸੀਗਾ ਕੇਕ, ਆ ਮੈਂ ਬਣਾਇਆ ਸੀ, ਆ ਐਸ਼ਵੀਰ ਨੇ।
ਬੱਚੇ ਪੁੱਠੇ ਕੰਮ ਕਰਦੇ ਨੇ।
ਉਹ ਨਹੀਂ, ਸੱਚ ਗਲਤ ਬੋਲ ਗਈ ਮੈਂ, ਆ ਐਸ਼ਵੀਰ ਦਾ ਸੀ, ਆ ਵਨੀਤ ਦਾ।
ਚਲ ਠੀਕ ਹੈ,
ਗਾਇਸ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਦਾ ਕੇਕ ਜ਼ਿਆਦਾ ਵਧੀਆ ਬਣਿਆ ਮਿੱਟੀ ਵਾਲਾ।
12:30 ਵੱਜ ਗਏ। ਹਾਂ ਵੀ ਹਲਵਾਈ, ਤਿਆਰ ਹੈ ਮੈਗੀ?
ਬਣ ਗਈ ਆਲਮੋਸਟ।
ਓਕੇ, 12:30 ਵੱਜ ਗਏ। ਗਰਮੀ ਬਹੁਤ ਜ਼ਿਆਦਾ, ਚਾਹੇ ਨਾ ਪੱਖੇ ਚੱਲ ਰਹੇ ਨੇ ਫਿਰ ਵੀ ਰਸੋਈ ਤਾਂ ਗੈਸ ਦੀ ਉਹ ਸੇਕ ਜਿਹਾ ਹੋ ਜਾਂਦਾ। ਹੋਰ
ਤੇ ਗਾਇਸ, ਹੁਣ ਆਪਣੀ ਮੈਗੀ ਬਸ ਬਣਨ ਵਾਲੀ ਹੈ।
ਵਧੀਆ ਹੁੰਦੀ ਹੈ ਸੌਸ ਨਾ।
ਹਾਂਜੀ ਮੰਮਾ।
ਪਿਛਲੀ ਵਾਰ ਅਸੀਂ ਘਰੇ ਬਣਾਈ ਸੀ, ਦੇਖੀ ਐਤਕੀ ਇੰਨੀ ਵਧੀਆ ਨਹੀਂ ਬਣੀ। ਪਿਛਲੀ ਵਾਰ ਬਹੁਤ ਵਧੀਆ ਬਣੀ ਸੀ, ਇਸ ਵਾਰ ਵਾਲੀ ਘੱਟ ਵਧੀਆ ਲੱਗੀ ਥੋੜੀ, ਪਤਾ ਨਹੀਂ ਕਿਉਂ। ਪਤਾ ਥੋੜੇ ਜਿਹੇ ਰਿੱਝੇ ਰੁੱਝੇ ਟਮਾਟਰ ਘੱਟ। ਟੋਮੈਟੋ ਸੌਸ ਅਸੀਂ ਘਰੇ ਬਣਾਈ ਸੀ, 5-6 ਬੋਤਲਾਂ ਬਣਾ ਲਈਆਂ ਸੀ।
ਹਾਂਜੀ।
ਬਸ ਬੱਚਿਆਂ ਨੂੰ ਇਹੀ ਚੀਜ਼ਾਂ ਵਧੀਆ ਮੈਗੀ ਬਣਾ ਲਓ, ਨਿਊਡਲ ਬਣਾ ਲਓ, ਸਨੈਕਸ ਬਣਾ ਲਓ, ਇਹੀ ਚੀਜ਼ਾਂ ਚੱਲਦੀਆਂ ਨੇ। ਲਓ ਜੀ, ਆਪਣੀ ਮੈਗੀ ਤਿਆਰ ਹੈ। ਹੁਣ ਆਪਾਂ ਬੱਚਿਆਂ ਨੂੰ ਦਿੰਦੇ ਹਾਂ। ਬਣਾਈ ਸਿਮਰਨ ਨੇ, ਟੇਸਟ ਕਰਕੇ ਦੱਸਾਂਗੇ ਹੁਣ ਕਿਹੋ ਜਿਹੀ ਬਣੀ ਹੈ। ਚਲੋ ਠੀਕ ਹੈ ਜੀ, ਅਗਲੇ ਬਲੌਗ ਦੇ ਨਾਲ ਫੇਰ ਮਿਲਦੇ ਹਾਂ।
ਓਕੇ, ਬਾਏ ਗਾਇਸ, ਫੇਰ ਮਿਲਾਂਗੇ ਆਪਣੇ ਨਿਊ ਬਲੌਗ ਵਿੱਚ।
Bye Bye.
bye.